ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਜੀ ਇੱਕ ਨਵੀਂ ਵੀਡੀਓ ਵਿੱਚ। ਅੱਜ ਇਹ ਜਿਹੜੀ ਵੀਡੀਓ ਆ, ਇਹਦੇ ਵਿੱਚ ਜਿਹੜੇ ਤਾਂ ਕੰਮ ਚੇਂਜ ਕਰਦੇ ਆ, ਕੰਪਨੀ ਚੇਂਜ ਕਰਦੇ ਜਾਂ ਕੰਮ ਕੁਛ ਵੀ ਕਹਿ ਲਓ, ਜਿਹੜੇ ਚੇਂਜ ਕਰਦੇ ਆ, ਇਹ ਉਹਨਾਂ ਵਾਸਤੇ ਖਾਸ ਆ। ਤੇ ਖਾਸ ਖਿਆਲ ਰੱਖੋ ਕੁਝ ਚੀਜ਼ਾਂ ਦਾ, ਕਿਉਂਕਿ ਸਾਰਾ ਕੁਝ ਔਨਲਾਈਨ ਹੋਣ ਕਰਕੇ ਬਹੁਤ ਕੁਝ ਜਿਹੜਾ ਵਾ, ਜਿਹੜਾ ਕਿ ਬੰਦਿਆਂ ਨੂੰ ਪ੍ਰੋਬਲਮ ਆਉਂਦੀਆਂ ਵਾ ਬਹੁਤ ਸਾਰੀਆਂ। ਹੁਣ ਜਿਹੜੇ ਕੰਮ ਚੇਂਜ ਕਰਦੇ ਆ, ਇਹ ਉਹਨਾਂ ਵਾਸਤੇ ਆ ਕਿ ਤੁਹਾਨੂੰ ਕੀ ਕੀ ਪ੍ਰੋਬਲਮ ਆ ਸਕਦੀਆਂ ਜਾਂ ਇਹ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਦਾ ਧਿਆਨ ਰੱਖਣਾ ਵਾ। ਸੋ ਤੰਗੀਆਂ ਤੁਹਾਨੂੰ ਜਿਹੜੀਆਂ ਆ ਸਕਦੀਆਂ, ਸਭ ਤੋਂ ਪਹਿਲਾਂ ਜਦੋਂ ਤੁਸੀਂ ਕੰਮ ਚੇਂਜ ਕਰਦੇ ਹੋ, ਉਹਦੇ ਵਾਸਤੇ ਪਹਿਲਾਂ ਕੰਪਨੀ ਲੱਭਦੇ ਹੋ ਤੁਸੀਂ। ਕਈਆਂ ਨੇ ਲੱਭੀ ਹੁੰਦੀ, ਕਈ ਕਹਿੰਦੇ ਕੋਈ ਨਹੀਂ ਲੱਭ ਲਾਂਗੇ, ਜਾਂ ਕਿਸੇ ਨੂੰ ਰੈਫਰੈਂਸ ਮਿਲ ਜਾਂਦਾ ਕਿ ਕੋਈ ਨਹੀਂ ਵੀ ਆ ਜਾ ਤੂੰ, ਮੈਂ ਤੈਨੂੰ ਲਵਾ ਦੂੰਗਾ ਕੰਮ 'ਤੇ ਇੱਦਾਂ। ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ ਆਪਦਾ ਨਵਾਂ ਕੰਮ ਲੱਭਣ ਦੀ, ਅਤੇ ਪਹਿਲਾ ਮਾਲਕ ਜ਼ਰੂਰੀ ਹੈ ਕਿ ਤੁਹਾਨੂੰ ਜਿਹੜਾ ਰਿਲੀਜ਼ ਲੈਟਰ ਜਿਹੜਾ ਉਹ ਦੇ ਦੇਵੇ। ਮਤਲਬ ਰਿਲੀਜ਼ ਲੈਟਰ ਤੋਂ ਬਿਨਾਂ ਤੁਹਾਨੂੰ ਜੋਬ ਨਹੀਂ ਮਿਲਣੀ ਹੈਗੀ, ਚਾਹੇ 1 ਸਾਲ ਹੋ ਗਿਆ, ਚਾਹੇ ਤੁਹਾਨੂੰ 2 ਸਾਲ ਹੋ ਗਏ, ਚਾਹੇ 5 ਸਾਲ ਹੋ ਗਏ। ਇਹ ਗੱਲ ਦਾ ਖਾਸ ਖਿਆਲ ਰੱਖੋ ਕਿ ਤੁਹਾਡਾ ਮਾਲਕ ਤੁਹਾਨੂੰ ਰਿਲੀਜ਼ ਲੈਟਰ ਦੇਵੇ। ਹੁਣ ਕੀ ਚੱਕਰ ਆ, ਹੁਣ ਜਿਸ ਮਾਲਕ ਕੋਲ ਤੁਸੀਂ ਜਾਣਾ ਨਾ, ਮੰਨ ਲਓ ਹੁਣ ਜਿਹੜੀ ਤੁਸੀਂ ਕੰਪਨੀ ਲੱਭੀ ਆ, ਉਸ ਮਾਲਕ ਨੇ ਸਭ ਤੋਂ ਪਹਿਲਾਂ ਤੁਹਾਡੇ ਵਰਕ ਪਰਮਿਟ ਦੀ ਔਨਲਾਈਨ ਅਪੁਆਇੰਟਮੈਂਟ ਲੈਣੀ ਆ। ਮਤਲਬ ਆਫਲਾਈਨ ਨਹੀਂ ਜਮ੍ਹਾਂ ਹੁੰਦੇ ਵਰਕ ਪਰਮਿਟ। ਜਿਹੜਾ ਮੂਕਾ ਪੇਪਰ ਨਵਾਂ ਕੱਢਣਾ ਹੁੰਦਾ ਕਿਸੇ ਬੰਦੇ ਦਾ, ਉਹ ਆਫਲਾਈਨ ਨਹੀਂ ਜਮ੍ਹਾਂ ਹੁੰਦਾ। ਉਹਦੀ ਜਿਹੜੀ ਅਪੁਆਇੰਟਮੈਂਟ ਇਸ ਟਾਈਮ ਮਿਲਦੀ ਆ, ਜੂਨ ਜੁਲਾਈ ਦੀ ਮਿਲਦੀ ਪਈ ਆ, ਛੇਵੇਂ ਜਾਂ ਸੱਤਵੇਂ ਮਹੀਨੇ ਦੀ। ਇਹ ਤੋਂ ਵੀ ਉੱਪਰ ਹੀ ਹੋ ਸਕਦੀ ਆ, ਅੱਠਵੇਂ ਤੱਕ ਵੀ ਪਹੁੰਚ ਸਕਦੀ ਆ, ਜਿਹੜੀ ਕਿ ਔਨਲਾਈਨ ਆ, ਠੀਕ ਆ, ਅੱਠਵੇਂ ਮਹੀਨੇ ਦੀ। ਮਤਲਬ ਤੁਸੀਂ ਕੋਸ਼ਿਸ਼ ਇਹ ਕਰਨੀ ਆ ਕਿ ਜੇ ਤੁਸੀਂ 1 ਅਪ੍ਰੈਲ ਨੂੰ ਆਪਣੀ ਕੰਪਨੀ ਛੱਡੀ ਆ, ਤੇ ਕੋਸ਼ਿਸ਼ ਕਰਨੀ ਕਿ ਹਫ਼ਤੇ 10 ਦਿਨਾਂ ਦੇ ਵਿੱਚ ਵਿੱਚ ਜਿਹੜੀ ਤੁਸੀਂ ਆਪਣੀ ਅਪੁਆਇੰਟਮੈਂਟ ਲੈ ਲੈਣੀ ਆ। ਆਪਣੇ ਮਾਲਕ ਨੂੰ ਕਹਿਣਾ ਕਿ ਸਰ, ਮੂਕਾ ਜਿਹੜਾ ਤੁਸੀਂ ਅਪਲਾਈ ਕਰਨਾ, ਉਹਦੀ ਅਪੁਆਇੰਟਮੈਂਟ ਜਿਹੜੀ ਆ ਕਿ ਲੈ ਲਓ, ਤੇ ਆਪਣੇ ਪੂਰੇ ਡਾਕੂਮੈਂਟ ਪ੍ਰਪੇਅਰ ਕਰਕੇ ਆਪਣੇ ਮਾਲਕ ਨੂੰ ਦੇ ਦੇਣੇ ਆ। ਉਹਨੇ ਜਦੋਂ ਅਪੁਆਇੰਟਮੈਂਟ ਲੈਣੀ ਆ ਤੇ ਔਨਲਾਈਨ ਅਪਲੋਡ ਕਰ ਦੇਣੇ ਆ। ਇੱਕ ਵਾਰੀ ਡਾਕੂਮੈਂਟ ਅਪਲੋਡ ਹੋ ਜਾਣਗੇ, ਫਿਰ ਤੁਸੀਂ ਥੋੜ੍ਹਾ ਜਿਹਾ ਸੇਫ ਹੋ ਜਾਓਗੇ ਕਿ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਣ ਲੱਗੀ ਡਿਪੋਰਟ ਦੀ ਜਾਂ ਇੱਦਾਂ ਦੀ। ਸੋ ਇਹ ਗੱਲ ਦਾ ਤੁਸੀਂ ਖਾਸ ਖਿਆਲ ਰੱਖਣਾ ਵਾ, ਕਿਉਂਕਿ ਜੇ ਤੁਸੀਂ 2-3 ਮਹੀਨੇ ਕੰਪਨੀ ਲੱਭਣ 'ਤੇ ਲਾ ਦਿੰਦੇ ਆ, ਜਾਂ ਆਪਣੇ ਡਾਕੂਮੈਂਟ ਨਹੀਂ ਆਪਣੇ ਮਾਲਕ ਨੂੰ ਦਿੰਦੇ, ਤੇ ਜਾਂ ਉਹ ਅਪੁਆਇੰਟਮੈਂਟ ਨਹੀਂ ਲੈਂਦਾ ਹੈਗਾ 2-3 ਮਹੀਨੇ ਜਿਹੜੀ ਆ ਮੂਕਾ ਪੇਪਰ ਅਪਲਾਈ ਕਰਨ ਦੀ, ਤੇ ਉਹਦੇ ਵਿੱਚ ਤੁਹਾਡੇ ਚਾਂਸ ਹੈਗੇ ਆ ਡਿਪੋਰਟ ਹੋਣ ਦੇ। ਸੋ ਇਸ ਕਰਕੇ ਅਪੁਆਇੰਟਮੈਂਟ ਜਿਹੜੀ ਆ ਉਹ ਜਲਦੀ ਤੋਂ ਜਲਦੀ ਲਓ, ਆਪਣੇ ਡਾਕੂਮੈਂਟ ਔਨਲਾਈਨ ਜਲਦੀ ਤੋਂ ਜਲਦੀ ਸਬਮਿਟ ਕਰੋ। ਉਹ ਤੋਂ ਬਾਅਦ 'ਚ ਫਿਰ ਤੁਹਾਡਾ ਮਾਲਕ ਤੁਹਾਨੂੰ ਇੱਕ ਜਿਹੜਾ ਟੈਂਪਰੇਰੀ ਕੰਟਰੈਕਟ ਦੇ ਕੇ ਕੰਮ 'ਤੇ ਲਾਈ ਰੱਖਦਾ ਵਾ, ਤੇ ਜੇ ਮੰਨ ਲਓ ਇਮੀਗ੍ਰੇਸ਼ਨ ਜਾਂ ਪੁਲਿਸ ਪੁੱਛਦੀ ਆ, ਤੇ ਉਹ ਦੱਸ ਦਿੰਦੇ ਕਿ ਅਸੀਂ ਅਪੁਆਇੰਟਮੈਂਟ ਲਈ ਆ। ਉਹਦੇ ਵਿੱਚ ਤੁਹਾਨੂੰ ਕੋਈ ਖਤਰਾ ਨਹੀਂ ਹੈਗਾ। ਪਰ ਜੇ ਤੁਸੀਂ 2-3 ਮਹੀਨੇ ਇੱਦਾਂ ਹੀ ਲੰਘਾ ਦਿੰਦੇ ਆ, ਉਹ ਤੋਂ ਬਾਅਦ 'ਚ ਅਪੁਆਇੰਟਮੈਂਟ ਲੈਂਦੇ ਆ, ਫਿਰ ਤੁਹਾਡੇ ਚਾਂਸ ਆ, ਮਤਲਬ ਤੁਹਾਨੂੰ ਪ੍ਰੋਬਲਮ ਹੋ ਸਕਦੀ ਆ ਡਿਪੋਰਟ ਦੀ। ਸੋ ਇਹ ਗੱਲ ਦਾ ਖਾਸ ਖਿਆਲ ਰੱਖੋ, ਠੀਕ ਆ, ਕਿਉਂਕਿ ਇਹ ਚੀਜ਼ ਜਿਹੜੀ ਆ ਕਾਫੀ ਮੁੰਡਿਆਂ ਨਾਲ ਹੋਈ ਆ। ਤਕਰੀਬਨ ਪੰਜ ਤੋਂ ਛੇ ਮੁੰਡੇ ਇੱਦਾਂ ਦੇ ਆ ਜਿਨ੍ਹਾਂ ਨੇ 2-2, 3-3 ਮਹੀਨੇ ਜਿਹੜੇ ਆ ਕੰਪਨੀਆਂ ਲੱਭਣ 'ਤੇ ਲਾ ਤੇ। ਜਦੋਂ ਕੰਪਨੀ ਲੱਭੀ ਤੇ ਬਾਅਦ ਵਿੱਚ ਜਦੋਂ ਉਹਨਾਂ ਨੇ ਆਪਣੇ ਡਾਕੂਮੈਂਟ ਵਗੈਰਾ ਸਬਮਿਟ ਕੀਤੇ, 15-20 ਦਿਨ ਉਹਨਾਂ ਦੇ ਮਾਲਕ ਨੇ ਲਾ ਤੇ, ਯਾਨੀ 3 ਮਹੀਨੇ ਤੋਂ ਉੱਪਰ ਉਹਨਾਂ ਨੂੰ ਟਾਈਮ ਹੋ ਗਿਆ ਸੀਗਾ ਕਿ ਉਹਨਾਂ ਨੇ ਆਪਣੇ ਡਾਕੂਮੈਂਟ ਹੀ ਨਹੀਂ ਅਪਲੋਡ ਕੀਤੇ, ਅਪਾਇੰਟਮੈਂਟ ਹੀ ਨਹੀਂ ਲਈ ਵਰਕ ਪਰਮਿਟ ਦੀ। ਉਹਦੇ ਵਿੱਚ ਕੀ ਹੋਇਆ ਕਿ ਉਹਦੇ ਵਿੱਚ ਬਾਅਦ ਵਿੱਚ ਜਦੋਂ ਉਹਨਾਂ ਦਾ ਵਰਕ ਪਰਮਿਟ ਨਿਕਲ ਕੇ ਆਇਆ, ਆਉਣ ਤੋਂ ਬਾਅਦ ਜਦੋਂ ਉਹਨਾਂ ਦਾ ਐਡਰੈਸ ਵਗੈਰਾ, ਫਿੰਗਰ ਵਗੈਰਾ ਜਦੋਂ ਹੋਏ, ਐਡਰੈਸ ਜਦੋਂ ਚੇਂਜ ਹੁੰਦਾ ਨਾ ਨਵੇਂ ਕੰਪਨੀ ਦਾ, ਨਵੇਂ TRC card ਦਾ, ਉਦੋਂ ਉਸ ਕੰਪਨੀ ਦੇ ਜਿਹੜੇ ਮੁੰਡੇ ਸੀਗੇ, ਉਹਨਾਂ ਨੂੰ ਡਿਪੋਰਟ ਦਾ ਲੈਟਰ ਦੇ ਦਿੱਤਾ ਕਿ ਸਾਡਾ ਕੰਟਰੀ ਛੱਡੋ 15 ਦਿਨਾਂ ਦੇ ਵਿੱਚ। ਇਹੋ ਜਿਹੀ ਪ੍ਰੋਬਲਮ ਹੋ ਗਈ। ਸੋ ਜਦੋਂ ਰੀਜ਼ਨ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਜਿਹੜੀ ਤੁਸੀਂ ਅਪਾਇੰਟਮੈਂਟ ਉਹ 3 ਤੋਂ 4 ਮਹੀਨੇ ਲੇਟ ਲਈ ਹੈ। ਸੋ ਜਦੋਂ ਵੀ ਤੁਸੀਂ ਕੰਪਨੀ ਛੱਡਦੇ ਆ, ਜਦੋਂ ਵੀ ਮੰਨ ਲਓ ਤੁਸੀਂ ਪਹਿਲੀ ਕੰਪਨੀ ਛੱਡਦੇ ਆ, ਨਾਲ ਦੀ ਨਾਲ ਦੂਸਰੀ ਕੰਪਨੀ ਦੇ ਵਿੱਚ ਜਿਹੜੀ ਆਪਣੀ ਅਪਾਇੰਟਮੈਂਟ ਅਪਲਾਈ ਕਰੋ, ਕਿਉਂਕਿ ਸਾਰਾ ਕੁਝ ਆਨਲਾਈਨ ਆ। ਪਹਿਲੋਂ ਇਹ ਸੀਗਾ ਕਿ ਕੰਪਨੀਆਂ ਆਪਣੇ ਵਕੀਲ ਨੂੰ ਕਹਿੰਦੀਆਂ ਸੀਗੀਆਂ, ਵਕੀਲ ਆਫਲਾਈਨ ਕਿਸੇ ਵੀ ਤਰੀਕੇ ਨਾਲ ਤੁਹਾਡੇ ਜਿਹੜਾ ਵਰਕ ਪਰਮਿਟ ਨਵਾਂ ਉਹਨੂੰ ਅਪਲਾਈ ਕਰ ਦਿੰਦਾ ਸੀਗਾ ਕਿ ਨਵਾਂ ਵਰਕ ਪਰਮਿਟ ਬੰਦੇ ਦਾ ਕਢਾਉਣਾ ਵਾ, ਤੇ ਉਹਦੇ 'ਚ ਦਿੱਕਤ ਨਹੀਂ ਹੁੰਦੀ ਸੀ, ਵਰਕ ਪਰਮਿਟ ਅਪਲਾਈ ਹੋ ਜਾਂਦਾ ਸੀ। ਹੁਣ ਬਹੁਤਿਆਂ ਨੂੰ ਤਾਂ ਅਪਾਇੰਟਮੈਂਟ ਛੇਵੇਂ ਮਹੀਨੇ ਦੀ, ਕਿਸੇ ਨੂੰ ਪੰਜਵੇਂ ਦੀ, ਕਿਸੇ ਨੂੰ ਸੱਤਵੇਂ ਦੀ ਮਿਲੀ ਆ। 2-2, 3-3 ਮਹੀਨੇ ਦੀ ਵਰਕ ਪਰਮਿਟ ਨਿਕਲਣ ਦੀ ਅਪਾਇੰਟਮੈਂਟ ਆ। ਉਹ ਤੋਂ ਬਾਅਦ 'ਚ ਵਰਕ ਪਰਮਿਟ ਨਿਕਲਣ ਤੋਂ ਬਾਅਦ 'ਚ ਫਿਰ ਜਦੋਂ ਤੁਹਾਡਾ ਵਰਕ ਪਰਮਿਟ ਆਉਂਦਾ ਵਾ, ਫਿਰ ਤੁਹਾਡਾ ਜਿਹੜਾ ਵਾ ਅਪਲੋਡ ਹੋਣੇ ਆ ਤੁਹਾਡੇ ਡਾਕੂਮੈਂਟ, ਜਿਹੜਾ TRC card ਦਾ ਐਡਰੈਸ ਚੇਂਜ ਹੋਣਾ ਜਾਂ ਉਹਦੀ ਵੀ 3-3, 4-4 ਮਹੀਨੇ ਦੇ ਗੈਪ ਦੇ ਨਾਲ ਜਿਹੜੀ ਅਪਾਇੰਟਮੈਂਟ ਮਿਲਦੀ ਪਈ ਹੈ।